ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਵਿਊ ਚੈੱਕ ਕਰੋ ਤੁਸੀਂ, ਕਿੰਨਾ ਘੈਂਟ ਹੋਇਆ ਹੋਇਆ ਹੈਗਾ। ਸ਼ਾਮ ਨੂੰ ਜਦੋਂ ਯਾਰ ਪੰਜ ਛੇ ਵਜਦੇ ਆ ਨਾ, ਗਰਾਊਂਡ 'ਚ ਜਾਣ ਨੂੰ ਲੂਰੀਆਂ ਜਿਹੀਆਂ ਉੱਠਣ ਲੱਗ ਜਾਂਦੀਆਂ ਨੇ ਵੀ ਜਲਦੀ ਚੱਲੀਏ, ਜਲਦੀ ਜਾ ਕੇ ਖੇਡੀਏ ਯਾਰ। ਉੱਤੋਂ ਫਿਰ ਮੌਸਮ ਇੰਨਾ ਘੈਂਟ ਹੋ ਜਾਂਦਾ ਗਾ ਤੇ ਪਿੰਡ ਦੀ ਢਲਦੀ ਸ਼ਾਮ ਦੇ ਨਜ਼ਾਰੇ ਤਾਂ ਤੁਹਾਨੂੰ ਪਤਾ ਹੀ ਆ। ਤੇ ਅੱਜ ਦੀ ਵੀਡੀਓ 'ਚ ਮਿੱਤਰੋ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਅੱਜ ਸਾਰੇ ਮੁੰਡਿਆਂ ਨੇ ਰਲ ਕੇ ਸਰਪੰਚ ਸਾਹਿਬ ਨੂੰ ਤੇ ਸਾਰੇ ਪੰਚਾਇਤ ਮੈਂਬਰਾਂ ਨੂੰ ਸੱਦਿਆ ਸੀ ਗਰਾਊਂਡ 'ਚ ਵੀ ਸਾਡੀ ਗੱਲ ਸੁਣੀ ਜਾਵੇ। ਸਾਡੀ ਸਮੱਸਿਆ ਮਿੱਤਰੋ ਇਹੀ ਸੀਗੀ ਵੀ ਗਰਾਊਂਡ ਦੇ ਵਿੱਚ ਪਾਣੀ ਬਹੁਤ ਖੜਦਾ। ਗਰਾਊਂਡ 'ਚ ਪਾਣੀ ਖੜਨ ਕਰਕੇ ਯਾਰ ਤਿੰਨ ਦਿਨ ਖੇਡਿਆ ਨਹੀਂ ਸੀ ਜਾਂਦਾ। ਥੋੜ੍ਹਾ ਜਿਹਾ ਮੀਂਹ ਆਉਣਾ, ਪਾਣੀ ਖੜ ਜਾਣਾ ਬਹੁਤ ਸਾਰਾ। ਤਾਂ ਕਰਕੇ ਅਸੀਂ ਚਾਹੁੰਦੇ ਸੀ ਵੀ ਗਰਾਊਂਡ ਦੇ ਵਿੱਚ ਭਰਤ ਪਾਇਆ ਜਾਵੇ, ਕਿਉਂਕਿ ਸੜਕ ਦਾ ਲੈਵਲ ਉੱਚਾ ਹੈਗਾ, ਗਰਾਊਂਡ ਨੀਵਾਂ ਹੋ ਗਿਆ, ਤੇ ਤਾਂ ਕਰਕੇ ਚਾਹੁੰਦੇ ਸੀਗੇ ਵੀ ਭਰਤ ਪਾਇਆ ਜਾਵੇ। ਤੇ ਆਪਣੀ ਸਮੱਸਿਆ ਜਦੋਂ ਅਸੀਂ ਸਰਪੰਚ ਸਾਹਿਬ ਨੂੰ ਦੱਸੀ, ਆਪਣੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਸੁਖਦੇਵ ਸਿੰਘ ਭੂਡੇ ਬਹੁਤ ਸੂਝਵਾਨ ਇਨਸਾਨ ਨੇ, ਸਾਨੂੰ ਹੌਸਲਾ ਦਿੱਤਾ ਤੇ ਨਾਲ ਹੀ ਇਕਵੰਜਾ ਸੌ ਰੁਪਇਆ ਕੱਢ ਕੇ ਸਾਡੀ ਤਲੀ ਤੇ ਰੱਖਤਾ, ਤੇ ਨਾਲ ਹੀ ਪੰਚਾਇਤ ਮੈਂਬਰ ਸਾਹਿਬ ਸਾਰਿਆਂ ਨੇ ਗਿਆਰਾਂ ਗਿਆਰਾਂ ਸੌ ਰੁਪਇਆ ਕੱਢ ਕੇ ਸ਼ੁਰੂਆਤ ਕੀਤੀ ਕਿ ਆਪਾਂ ਹੁਣ ਤੋਂ ਹੀ ਪੈਸੇ ਇਕੱਠੇ ਕਰਕੇ ਪਹਿਲਾਂ ਇਹੀ ਕੰਮ ਕਰਵਾਉਂਦੇ ਆ ਤੇ ਆਪਾਂ ਭਰਤ ਪਾਉਂਦੇ ਆ। ਤੇ ਬਹੁਤ ਸਾਰੇ ਮਿੱਤਰਾਂ ਨੂੰ ਇਦਾਂ ਲੱਗਦਾ ਹੋਊਗਾ ਵੀ ਕੰਮ ਗ੍ਰਾਂਟ ਦੇ ਵਿੱਚੋਂ ਵੀ ਕੀਤਾ ਜਾ ਸਕਦਾ, ਹਨਾ। ਮੈਂ ਦੱਸ ਦਵਾਂ ਵੀ ਆਪਾਂ ਨੂੰ ਗਰਾਊਂਡ ਤੇ ਸਕੂਲ ਦੇ ਲਈ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਇਆ ਗ੍ਰਾਂਟ ਪਾਸ ਹੋਈ ਹੋਈ ਆ। ਉਹਦੇ ਵਿੱਚੋਂ ਮਿੱਤਰੋ ਇਹ ਆ ਵੀ ਗਰਾਊਂਡ ਦੀ ਬਾਊਂਡਰੀ ਤੇ ਗੱਦੀ ਘਾਹ ਤੇ ਹੋਰ ਲਾਈਟਾਂ, ਇਦਾਂ ਦੀਆਂ ਚੀਜ਼ਾਂ, ਮਤਲਬ ਜਿਮ ਦੇ ਲਈ ਜਾਂ ਇਦਾਂ ਸਾਰੀਆਂ ਚੀਜ਼ਾਂ ਦੇ ਲਈ ਹੋਇਆ ਹੋਇਆਗਾ, ਤੇ ਉਹ ਆਪਾਂ ਉਸੇ ਚੀਜ਼ ਉਸੇ ਕੰਮ ਲਈ ਮਤਲਬ ਯੂਜ਼ ਕਰ ਸਕਦੇ ਹਾਂਗੇ, ਇਹ ਨਹੀਂ ਵੀ ਦੂਸਰੇ ਪਾਸੇ ਲਾ ਦਈਏ। ਤਾਂ ਕਰਕੇ ਉਹ ਕਹਿੰਦੇ ਵੀ ਆਪਾਂ ਆਪਣੇ ਲੈਵਲ ਤੇ ਹੀ ਕਰ ਲੈਂਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਮੈਂ ਸਾਰੇ ਮਿੱਤਰ ਦੋਸਤਾਂ ਨੂੰ, ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਸਾਰਿਆਂ ਨੂੰ ਅਪੀਲ ਕਰਦਾ ਵੀ ਦੇਖੋ, ਗਰਾਊਂਡ ਪਿੰਡ ਦੀ ਸ਼ਾਨ ਹੁੰਦੇ ਨੇ, ਠੀਕ ਹੈ ਜੀ। ਗਰਾਊਂਡ ਦੇ ਵਿੱਚ ਆਪਣੀ ਜਵਾਕਾਂ ਨੇ ਆਪਾਂ ਹੀ ਖੇਡਣਾਗਾ, ਆਪਣਾ ਹੀ ਫਿਊਚਰ ਆ ਅੱਗੇ, ਠੀਕ ਹੈ ਜੀ। ਸਾਰੇ ਜਾਣੇ ਆਪਣਾ ਆਪਣਾ ਯੋਗਦਾਨ ਪਾਓ। ਤੇ ਪਿੰਡ ਵਾਲਿਆਂ ਨੂੰ ਮੈਂ ਖਾਸ ਇਹ ਬੇਨਤੀ ਕਰਦਾ ਵੀ ਜਿੰਨਾ ਵੀ ਟਾਈਮ ਤੁਹਾਡੇ ਕੋਲੇ ਹੁੰਦਾ, ਸ਼ਾਮ ਨੂੰ ਪੰਜ ਛੇ ਵਜੇ ਗਰਾਊਂਡ ਜ਼ਰੂਰ ਆਇਆ ਕਰੋ, ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਬੱਚਿਆਂ ਨੂੰ ਗਰਾਊਂਡ ਨਾਲ ਜੋੜੋ। ਮੈਨੂੰ ਲੱਗਦਾ ਆਪਣੇ ਆਲੇ ਦੁਆਲੇ ਦੇ ਪਿੰਡਾਂ 'ਚ ਆਪਣੀ ਸਾਰਿਆਂ ਨੂੰ ਵੱਧ ਫੌਜੀ, ਸਭ ਤੋਂ ਵੱਧ ਪੁਲਿਸ 'ਚ ਭਰਤੀ ਨੇ। ਇਹ ਕਿਉਂ ਪੋਸੀਬਲ ਹੋਇਆ ਹੈਗਾ? ਕਿਉਂਕਿ ਆਪਣੇ ਪਿੰਡ ਦੇ ਮੁੰਡੇ ਸ਼ੁਰੂ ਤੋਂ ਹੀ ਗੇਮ ਨਾਲ ਜੁੜੇ ਹੋਏ ਨੇ। ਤੇ ਇਦਾਂ ਹੀ ਆਪਾਂ ਅੱਗੇ ਵੀ ਆਪਣੇ ਬੱਚਿਆਂ ਨੂੰ ਤਿਆਰ ਕਰਨਾ ਤੇ ਪਿੰਡ ਦਾ ਨਾਮ ਅਲੱਗ ਲੈਵਲ ਤੇ ਲੈ ਕੇ ਜਾਣਾ। ਤੇ ਨਾਲ ਹੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਆਪਣੀ ਰਾਏ ਜਰੂਰ ਦਿਆ ਕਰੋ ਕੋਈ ਨਾ ਕੋਈ, ਆਪਾਂ ਆਪਣੇ ਪਿੰਡ ਲਈ ਕੋਈ ਹੋਰ ਕੁਝ ਨਵਾਂ ਕਰ ਸਕਦੇ ਹਾਂ ਤਾਂ ਉਹ ਵੀ ਆਪਣਾ ਸੁਜੈਸ਼ਨ ਜਰੂਰ ਦਿਆ ਕਰੋ। ਤੇ ਨਵੀਆਂ ਨਵੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਪਰਸਨਲ ਵਲੌਗ ਤੇ ਹੋਰ ਨਵੀਆਂ ਪਿੰਡ ਦੀਆਂ ਵੀਡੀਓ, ਕੁਝ ਵੀ ਅਪਡੇਟ ਹੁੰਦੀ ਆ, ਠੀਕ ਆ ਜੀ। ਸੋ thank you ਇੱਥੇ ਤੱਕ ਵੀਡੀਓ ਦੇਖਣ ਦਾ, ਤੇ ਨਾਲ ਜੁੜੇ ਰਹੋ ਤੇ ਨਵੀਆਂ ਨਵੀਆਂ ਵੀਡੀਓ ਆਪਾਂ ਪਾਉਂਦੇ ਰਿਹਾ ਕਰਾਂਗੇ। Thank you so much.